ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਫਤਿਹ।
ਛਿਆਲੀਵਾਂ ਮਹਾਨਗਰ ਕੀਰਤਨ ਗੁਰਦੁਆਰਾ ਸਾਹਿਬ ਟੈਰਾਬਿਊਨਾ YUBA CITY ਤੋਂ ਇਸ ਟਾਈਮ ਆਪਾਂ ਕਵਰੇਜ ਪੇਸ਼ ਕਰ ਰਹੇ ਹਾਂ Punjabi radio U S A, Punjabi T V U S A ਦੇ ਉੱਤੇ। ਮੇਰੇ ਨਾਲ ਇਸ ਟਾਈਮ ਗੁਰਦੁਆਰਾ ਸਾਹਿਬ ਟੈਰਾਬਿਊਨਾ ਦੇ ਜਿਹੜੇ ਚੇਅਰਮੈਨ ਦਿਲਬਾਗ ਸਿੰਘ ਬੈਂਸ, ਉਹ ਜੁੜੇ ਹੋਏ ਨੇ। ਗੁਰਦੁਆਰਾ ਸਾਹਿਬ ਜਦੋਂ ਐਸਟੈਬਲਿਸ਼ ਹੋਇਆ, ਜਦੋਂ ਫਾਊਂਡ ਕੀਤਾ ਗਿਆ, ਜਦੋਂ ਬਣਾਇਆ ਗਿਆ, ਇਹਨਾਂ ਦਾ ਬਹੁਤ ਵੱਡਾ ਇਸ ਦੇ ਵਿੱਚ ਇੱਕ ਅਹਿਮ ਰੋਲ ਆ। ਆਓ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ, ਅੱਜ ਦੇਖ ਕੇ ਜੋ ਬੂਟਾ ਲਾਇਆ ਸੀ ਪਿੱਛੇ ਸਾਡੇ ਭਰਾ ਨੇ ਦੀਦਾਰ ਸਿੰਘ ਦੇ ਨਾਲ, ਉਹਨੇ ਆਪ ਨਾਲ ਲੈ ਕੇ ਸਿਆਣੇ ਬੰਦੇ ਅੱਜ ਇੱਥੇ ਖੜੇ ਆ। ਪੁਰੇ ਵਾਲਾ ਨੇ ਇਹ ਤਿੰਨ ਏਕੜ ਫਰੀ ਦਿੱਤੀ ਸੀ ਜਾਇਦਾਦ ਜ਼ਮੀਨ ਗੁਰਦੁਆਰਾ ਸਾਹਿਬ।
ਗੁਰਦੁਆਰਾ ਸਾਹਿਬ ਨੂੰ। ਕਿਹੜੇ ਸੰਨ ਦੀ ਗੱਲ ਹੈ?
ਸੱਤਰ ਦੀ।
ਅੱਛਾ,
ਸੱਤਰ ਦੇ ਵਿੱਚ ਮੁਕੰਮਲ ਹੋ ਗਿਆ ਗੁਰਦੁਆਰਾ ਇਹ, ਸੱਤਰ ਦੇ ਵਿੱਚ ਮੁਕੰਮਲ ਹੋ ਗਿਆ।
ਠੀਕ ਆ।
ਹੁਣ ਦੇਖੋ ਤੁਸੀਂ ਇਸ ਵੇਲੇ ਜਾਂ ਪਹਿਲੀ ਵਾਰਾਂ ਨਗਰ ਕੀਰਤਨ ਸ਼ੁਰੂ ਹੋਇਆ, ਬਹੁਤ ਥੋੜ੍ਹੇ ਬੰਦੇ ਸੀ, ਗੋਰੇ ਵੀ ਇੱਥੇ ਟੱਠੀਆਂ ਮਾਰਦੇ ਸੀ। ਅੱਜ ਉਹ ਵੀ ਇਸ ਗੱਲ ਦੇ ਵਿੱਚ ਆ ਕੇ ਸ਼ਾਮਲ ਹੁੰਦੇ ਨੇ।
ਹੂੰ ਹੂੰ ਹੂੰ
ਗੁਰੂ ਗ੍ਰੰਥ ਸਾਹਿਬ ਨੂੰ ਦੱਸਣ ਵਾਸਤੇ ਸਾਡੇ ਗੁਰੂ ਕੌਣ ਆ ਇਸ ਵੇਲੇ, ਦਸਾਂ ਪਾਤਸ਼ਾਹੀਆਂ ਦੇ ਸਰੂਪ ਗੁਰੂ ਗ੍ਰੰਥ ਸਾਹਿਬ ਹਨ। ਇੱਥੇ ਸੰਗਤਾਂ ਦੂਰ ਦੁਰਾਡੇ ਦੇ ਆ ਕੇ ਸਾਡਾ ਹੌਸਲਾ ਅਫਜ਼ਾਈ ਵਧਾਉਂਦੇ ਆ, ਜਿਹਦੇ ਵਿੱਚ ਛਿਆਲੀਵਾਂ ਆ ਜੋ ਚੱਲ ਰਿਹਾ ਪੈਗਾਮ, ਜੋ ਕੁਛ ਹੋ ਰਿਹਾ ਗੁਰੂ ਮਹਾਰਾਜ ਦੀ ਦਇਆ ਤੇ, ਇਹ ਛਿਆਲੀਵਾਂ ਮਹਾਰਾਜ ਸੁੱਖ ਦੇ ਨਾਲ ਨਿਭਾਵੇ।
ਨਗਰ ਕੀਰਤਨ।
ਸਾਰੇ ਜਿੰਨੀ ਵੀ ਸੰਗਤ ਜਿੱਥੇ ਸੁਣਦੀ ਆ, ਉਹ ਸਾਰੀ ਆਪਣੇ ਘਰਾਂ ਨੂੰ ਝੋਲੀਆਂ ਭਰ ਕੇ ਇੱਥੋਂ ਲਿਜਾਵੇ, ਕਿਉਂਕਿ ਗੁਰੂ ਨਾਨਕ ਦੇਵ ਦਾ ਇਹ ਪੈਗਾਮ ਹੈਗਾ। ਇਨਸਾਨ ਨੂੰ ਜਿਹੜੇ ਦੱਸਿਆ ਗੁਰੂ ਮਾਨਿਓ ਗ੍ਰੰਥ, ਦਸਾਂ ਗੁਰੂਆਂ ਦਾ ਸਰੂਪ ਗੁਰੂ ਗ੍ਰੰਥ ਸਾਹਿਬ ਹਨ। ਹੁਣ ਅੱਜ ਨਿਸ਼ਾਨ ਸਾਹਿਬ ਹੁਣ ਚੜ੍ਹਾ ਕੇ ਹਟੇ ਨੇ, ਬੜਾ ਰੂਹ ਖੁਸ਼ ਹੋਈ। ਸਿੰਘਾਂ ਨੇ ਕੀਰਤਨ ਕੀਤਾ ਦੋ ਘੰਟੇ, ਗਜੋ ਗਜ ਹੋ ਗਿਆ। ਜੋ ਉੱਥੋਂ ਸ਼੍ਰੋਮਣੀ ਕਮੇਟੀ ਤੇ ਵੀ ਆਏ ਨੇ, ਇੱਥੇ ਦੇ ਵੀ ਸਾਰੇ ਜਿੰਨੇ ਮੈਂ ਰੇੜੀ ਵਾਲਿਆਂ ਦੇ ਖਾਲਸੇ ਵਾਲ ਖਾਲਸਾ ਦੇ ਮੈਂ ਉਹਨਾਂ ਦਾ ਧੰਨਵਾਦ ਕਰਦਾ। ਅੱਜ ਉਹਨਾਂ ਨੂੰ ਚੱਲਦਿਆਂ ਨੂੰ ਚਲਾਉਂਦਿਆਂ ਨੂੰ ਤਾਂ ਕਈ ਚਿਰ ਹੋ ਗਿਆ, ਸਾਹਮਣੋ ਸਾਹਮਣੀ ਸਾਡੀ ਅੱਜ ਮੁਲਾਕਾਤ ਹੋਈ ਆ। ਆਪਾਂ ਮਸੇਰਿਆਂ ਉਹਨਾਂ ਦੇ ਵੀ ਨਾਨਕੇ ਇੱਕੇ ਪਿੰਡ ਆ, ਮਾਲਪੁਰ ਦੇ ਚੜ੍ਹਦੇ ਪਾਸੇ ਹੱਲੂਵਾਲ, ਸਾਡੇ ਗੁਆਂਢੀ ਵੀ ਹਨ। ਸੋ ਇਹ ਜੋ ਇਹਨਾਂ ਦੇ ਘਰ ਵਾਲੇ ਧਾਮੀ ਸਾਹਿਬ ਹੈ ਹਨ, ਘਰ ਦੀ ਉਹਨਾਂ ਦੀ ਸਿੰਘਣੀ, ਉਹ ਵੀ ਸਾਰੇ ਇੱਥੇ। ਤੁਹਾਨੂੰ ਪਤਾ ਸਾਰਿਆਂ ਨੂੰ ਸਾਡੇ ਘਰ ਬੈਠਿਆਂ ਨੂੰ ਜਾਗਰਤ ਸਾਡਾ ਟਾਈਮ ਫਰੀ।
ਬਿਲਕੁਲ।
ਜੇ ਨਹੀਂ ਵੀ ਕੋਈ ਕਰਦਾ, ਚਾਹੀਦੀ ਸੇਵਾ, ਸੇਵਾ ਤੇ ਬਿਨਾਂ ਕੰਮ ਨਹੀਂ ਚੱਲਦੇ, ਡੋਨੇਸ਼ਨ ਤੇ ਬਿਨਾਂ ਨਹੀਂ ਕੰਮ ਚੱਲਦੇ। ਪਰ ਜਿਹੜੇ ਨਹੀਂ ਵੀ ਕਰਦੇ ਉਹਨਾਂ ਨੂੰ ਵੀ ਉਨਾ ਹੀ ਉਹ ਸੁੱਖ ਮਿਲਦਾ, ਉਹ ਨਿਊਜ਼ ਮਿਲਦੇ ਨੇ। ਸੋ ਬਹੁਤ ਬਹੁਤ ਆਪਣੇ ਦਿਲੋਂ ਮੈਂ ਬਹੁਤ ਇਹਨਾਂ ਦਾ ਧੰਨਵਾਦ ਕਰਦਾ। ਮੈਨੂੰ ਇੱਥੇ ਲਿਆਉਣ ਵਾਲਾ ਮੇਰੇ ਖੱਬੇ ਪਾਸੇ ਭਾਈ ਖੜਾ, ਮੈਨੂੰ ਨਹੀਂ ਸੀ ਪਤਾ ਕਿੱਥੇ ਆ, ਇਹਦਾ ਵੀ ਮੈਂ ਧੰਨਵਾਦ ਕਰਦਾ।
ਕੀ ਨਾਮ ਹੈ ਇਹਨਾਂ ਦਾ?
ਮੈਨੂੰ ਨਾਮ
ਬਲਦੇਵ ਸਿੰਘ ਕੰਗ, ਬਲਦੇਵ ਸਿੰਘ ਕੰਗ ਜੀ।
ਬਲਦੇਵ ਬਲਦੇਵ ਸਿੰਘ ਕੰਗ, ਇਹ ਕਾਫੀ ਚਿਰ ਤੇ ਮੇਰੇ ਜਵਾਈ ਦੇ ਪਿੰਡ ਦੇ ਨੇੜੇ ਦੇ, ਜੋ ਕਿ ਹਰਜਿੰਦਰ ਸਿੰਘ ਦੇ, ਉਹਨਾਂ ਦੇ ਬਹੁਤ ਹਰਮਨ ਪਿਆਰੇ ਸਨ, ਮਿਲਦੇ ਸੀ ਰੋਜ਼। ਇੱਥੇ ਹੁਣ ਆਉਣਾ ਜਾਣਾ ਸਾਡਾ ਥੋੜ੍ਹਾ ਜਿਹਾ ਔਖਾ, ਪਰ ਹੁਣ ਵੀ ਜਦ
ਦਿਲਬਾਗ ਸਿੰਘ ਜੀ, ਥੋੜ੍ਹਾ ਜਿਹਾ ਦੱਸਿਓ, ਜਦੋਂ ਸੱਤਰ ਦੇ ਵਿੱਚ ਸ਼ੁਰੂ ਹੋਇਆ ਸੀਗਾ, ਹੁਣ ਜਿਹੜਾ ਤੁਸੀਂ ਦੇਖਦੇ ਆ ਕਿੱਦਾਂ ਫਰਕ ਪਿਆ, ਕੀ ਮੈਸੇਜ ਕੀ ਆ ਆਪਣੀ ਸੰਗਤ ਨੂੰ?
ਜਿਸ ਵੇਲੇ ਸ਼ੁਰੂ ਹੋਇਆ ਉਸ ਵੇਲੇ ਜਿਹੜੇ ਡਾਇਰੈਕਟਰ ਬਣੇ ਸੀਗੇ ਉਹ ਹਜ਼ਾਰ ਹਜ਼ਾਰ ਡਾਲਰ ਦੇ ਕੇ ਤਾਂ ਆਪਣੀ ਜ਼ਮੀਨ ਦੇ ਸਾਈਨ ਕਰਕੇ ਵੀ ਜੇ ਨਾ ਕਿਸ਼ਤ ਤੇ ਹੋਈ ਤਾਂ ਅਸੀਂ ਸਾਡੀ ਜ਼ਮੀਨ ਲੈ ਲਿਓ।
ਅੱਛਾ, ਆਪਣੇ ਤੇ ਆਪੇ ਲੀਨ ਉਹਨਾਂ ਨੇ ਪਾਈ ਇਹਦਾ।
ਉਹਨਾਂ ਨੇ ਸਤਾਈ ਬੰਦੇ ਇੱਥੇ ਬਣੇ ਸਨ, ਉਹਨਾਂ ਨੇ ਗੁਰਦੁਆਰਾ ਬਣਾਇਆ। ਗੁਰਦੁਆਰਾ ਹੋਣ ਦੇ ਵਿੱਚ ਆਇਆ, ਉਸ ਵੇਲੇ ਕਹਿੰਦੇ ਐਡਾ ਵੱਡਾ ਕੀ ਕਰਨਾ, ਇੱਥੇ ਮੁੜ ਕੇ ਖਨੀ ਕਿਸੇ ਨੇ ਆਉਣਾ ਖਨੀ ਨਹੀਂ ਆਉਣਾ। ਹੁੰਦਾ ਹੀ ਹੁੰਦਾ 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 ਆ ਇਕੱਠ ਤੁਸੀਂ ਦੇਖ ਰਹੇ ਲੱਖਾਂ ਦੇ ਤਾਦਾਦ ਦੇ ਵਿੱਚ ਇਕੱਠ ਹੁੰਦਾ। ਇੱਥੇ ਅੱਗੇ ਪਿੱਛੇ ਜੋ ਕਿ ਸੇਵਾਦਾਰ ਬਦਲਦੇ ਨੇ, ਕੋਈ ਕਿਸੇ ਤਰ੍ਹਾਂ ਦਾ ਵੀ ਵਿਤਕਰਾ ਨਹੀਂ ਹੁੰਦਾ, ਕੋਈ ਲੜਾਈ ਨਹੀਂ, ਕੋਈ ਕੜਾਈ ਨਹੀਂ, ਬੜੇ ਇੱਕ ਦੂਜੇ ਨਾਲ ਪਿਆਰ ਨਾਲ ਰਹਿੰਦੇ। ਖੇਤੀ ਵਾਲੇ ਵੀ ਲੋਕ ਹਨ। ਅੱਜ ਸਾਡੇ ਬੱਚੇ ਸਾਰੇ ਡਾਕਟਰ, ਨਰਸਾਂ, ਵਕੀਲ ਤੇ ਸੁਪਰਵਾਈਜ਼ਰ, ਮੇਰਾ ਭਤੀਜਾ ਕਰਮਦੀਪ ਸੁਪਰਵਾਈਜ਼ਰ ਹੈ ਇੱਥੇ YUBA CITY ਦੇ ਵਿੱਚ, ਦੀਦਾਰ ਸਿੰਘ ਦਾ ਲੜਕਾ, ਸਾਰੇ ਸਭ ਪੜ੍ਹੇ ਉਹ ਬੱਚੇ ਗਾਹਾਂ ਤੇ ਗਾਹਾਂ ਸਾਰੇ ਪੜ੍ਹ ਗਏ। ਖੇਤੀ ਵੀ ਕਰਦੇ, ਵੱਡੀ ਵੱਡੀ ਖੇਤੀ ਕਰਦੇ ਆ। ਸੋ ਕੱਲੇ ਕੱਲੇ ਦਾ ਕੀ ਨਾਂ ਲਵਾਂ। ਬਹੁਤ ਤੁਹਾਡਾ ਧੰਨਵਾਦ, ਆਉਣ ਵਾਲਿਆਂ ਦਾ ਬਹੁਤ ਧੰਨਵਾਦ ਜਿਹੜੇ ਆ ਕੇ ਇੱਥੇ ਸਾਡਾ ਹੌਸਲਾ ਅਫਜ਼ਾਈ ਵਧਾਉਂਦੇ ਆ। ਸੋ Thank you radio ਵਾਲਿਆਂ ਦਾ, ਜੋ ਇਹਨਾਂ ਦਾ ਵੀ ਆਪਣੇ ਦਾਨ ਦਿਆ ਕਰੋ ਕੋਈ ਥੋੜ੍ਹਾ ਬਾਹਲਾ, ਤੇ ਆਪਾਂ ਸੁਣਦੇ ਆ, ਨਹੀਂ ਤਾਂ ਸਾਨੂੰ ਜਾਣਾ ਆਉਣਾ ਉੱਠਣਾ ਬੜਾ ਔਖਾ ਆ।
ਧੰਨਵਾਦ ਜੀ। ਜੀ।
ਸੋ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।